ਅੱਜ ਕੀ ਵਿਚਾਰਿਆ ਜੀ ਸਰਕਾਰ ਨਾਲ ਚੱਕੀ ਹੈ ਇਹ ਕਹਿਣਾ ਚਾਹਾਂਗਾ ਅੱਜ ਦਾ ਵਿਸ਼ਾ ਜਿਹੜਾ ਮੁੱਖ ਹੈ ਜਿੱਤੇ ਜਿਹੜਾ ਸੁਖਬੀਰ ਬਾਦਲ ਨੇ ਬੰਦ ਲਖਾਫੇ ਚ ਤਾਕਤ ਸਾਹਿਬ ਜਹਦਰ ਸਾਹਿਬ ਨੂੰ ਉਹ ਸਬਮਿਟ ਕੀਤੀ ਹੈ ਰਿਪਲਾਈ ਉਹ ਸਬੰਧ ਵਿੱਚ ਹੈ ਉਹਦੇ ਵਿੱਚ ਅਸੀਂ ਸਭ ਤੋਂ ਪਹਿਲੀ ਗੱਲ ਤਾਂ ਇਹ ਕਹਿਣੇ ਚਾਹੁੰਦੇ ਆ ਕਿ ਸਾਡੇ ਸਿੱਖਾਂ ਦਾ ਕੋਈ ਸਿਧਾਂਤ ਇਹ ਹੈ ਹੀ ਨਹੀਂ ਕਿ ਬੰਦ ਲਖਾਫੇ ਦੀ ਗੱਲ ਹੋਵੇ ਸਾਡਾ ਸਿਧਾਂਤ ਹੈ ਕਿ ਗੁਰੂ 19 ਜਿਸਵੇ ਹੈ ਸੰਗਤ ਦੀ ਜਿਸ ਵੇ ਖਾਲਕ ਖਲਕ ਖਲਕ ਮੈਂ ਖਾਲਕ ਇਹ ਸਾਡੇ ਗੁਰਬਾਣੀ ਚ ਹੈ ਤੇ ਖਲਕ ਜਿਹੜੀ ਆਪਣਾ ਖਾਲਕ ਹੈ ਉਹ ਖਲਕ ਵਿੱਚ ਵਸਦਾ ਹੈ ਤੇ ਖਲਕ ਨੇ ਆਪਣਾ ਫੈਸਲਾ ਦੇ ਦਿੱਤਾ ਹੈ ਉਹਨਾਂ ਨੇ ਅਕਾਲੀ ਦਲ ਨੂੰ 2017 ਤੋਂ ਲੈ ਕੇ 2024 ਤੱਕ ਆਪਣਾ ਫੈਸਲਾ ਦੇ ਦਿੱਤਾ ਹੈ ਉਹਨਾਂ ਨੇ ਇਹਨੂੰ ਰਿਜੈਕਟ ਕਰ ਦਿੱਤਾ ਹੈ ਹੁਣ ਜਿਹੜੀ ਲਾਸਟ ਜਿਹੜੀ ਇਲੈਕਸ਼ਨ ਹੋਈ ਹੈ ਉਹਦੇ ਵਿੱਚ ਇਹਨਾਂ ਨੂੰ 734 ਵੋਟਾਂ ਪਈਆਂ ਤੇ ਬਹੁਜਨ ਸਮਾਜ ਪਾਰਟੀ ਕਹਿੰਦੀ ਹੈ ਕਿ 734 ਇਹਦੀਆਂ ਹਨ ਤੇ ਹੁਣ ਇਸ ਤੋਂ ਵੱਡੀ ਗ੍ਰਾਵਿਟੀ ਹੋਰ ਕੀ ਹੋ ਸਕਦੀ ਹੈ ਤੇ ਸੰਗਤ ਨੇ ਜੋ ਫੈਸਲਾ ਦਿੱਤਾ ਸੀ ਜਹਦਰ ਸਾਹਿਬ ਨੂੰ ਉਹ ਸਬੰਧ ਵਿੱਚ ਕਿ ਜੇ ਤੁਸੀਂ ਆਖੋ ਵੀ ਅਸੀਂ ਤੁਹਾਨੂੰ ਫਲਾ ਨਹੀਂ ਦੇ ਸਕਦੇ ਸਲਾਹ ਅਸੀਂ ਇਸ ਤਰ੍ਹਾਂ ਕੇ ਦੇ ਸਕਦੇ ਹਾਂ ਕਿ ਇਹ ਵੀ ਸਾਡਾ ਸਿਤਾਬ ਹੈ ਨਾਨਕ ਕਿਛ ਕਹੀ ਹੈ ਜਦੋਂ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀ ਹੈ ਕਿਛ ਕਹੀ ਹੈ ਇਹ ਸਾਡੀ ਗੁਰਨਾਨਕ ਦਾ ਸਾਡਾ ਸਿਤਾਬ ਹੈ ਅਸੀਂ ਉਸ ਦੇ ਅਨੁਸਾਰ ਦੇ ਮੁਤਾਬਕ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਜਿਨ੍ਹਾਂ ਨੂੰ ਸੰਗਤ ਨੇ ਰਜੈਕਟ ਕਰਤਾ ਉਹਨਾਂ ਦੀਆਂ ਰਿਪਲਾਈਜ਼ ਜਿਹੜੀਆਂ ਨੇ ਉਹ ਬੰਦ ਲਫਾਫੇ ਚ ਨਹੀਂ ਲਈਆਂ ਜਾਂਦੀਆਂ ਹੁੰਦੀਆਂ ਪਹਿਲੀ ਗੱਲ ਤਾਂ ਇਸ ਬੰਦ ਲਫਾਫੇ ਨੂੰ ਖੋਲਣ ਕਰੋ ਔਰ ਉਹਨੂੰ ਇਸ ਤਰ੍ਹਾਂ ਕਿ ਅਕਾਲ ਤਖਤ ਦੀ ਮਰਿਆਦਾ ਰਹੀ ਹੈ ਮਹਾਰਾਜਾ ਰਣਜੀਤ ਸਿੰਘ ਇੱਕ ਡਿਕਟੇਟਰ ਸੀ ਰਾਸ਼ਾ ਸੀ ਲੇਕਿਨ ਉਹ ਵੀ ਅਕਾਲ ਤਖਤ ਉੱਤੇ ਪੇਸ਼ ਹੋਇਆ ਪੇਸ਼ ਹੋਣ ਤੋਂ ਬਾਅਦ ਉਹਨੇ ਆਪਣੀ ਜਿਹੜਾ ਲਾ ਕੇ ਆਪਣਾ ਜਿਹੜਾ ਤੇ ਤਰੁ ਵਰਦੀ ਸੀ ਉਹਦੀ ਲਾ ਕੇ ਉਥੇ ਪੇਸ਼ ਹੋਇਆ ਔਰ ਉਹਨੇ ਕਿਹਾ ਕਿ ਲਓ ਮੈਂ ਮੈਨੂੰ ਬੰਦ ਲੋ ਮੈਂ ਤਿਆਰ ਹਾਂ ਕੋੜੇ ਖਾਣ ਤੇ ਕੋੜੇ ਮਾਰਨ ਤੋਂ ਪਹਿਲਾਂ ਜਹਦਾਰ ਖਾਲੀ ਖੁਲਾਸੇ ਨੇ ਕਿਹਾ ਵੀ ਜਾ ਹੁਣ ਤੈਨੂੰ ਮਾਰ ਦਿੱਤਾ ਫਿਰ ਤੂੰ ਆਪਣਾ ਗੁਨਾਹ ਮੰਨ ਲਿਆ ਪਰ ਕਿਹਾ ਇਹ ਗੁਨਾਹ ਨਹੀਂ ਹੋਣਾ ਸੀ ਦਾ ਪਰ ਇੱਥੇ ਦਾ ਬੰਦ ਲਖਾਫ ਹੈ ਜਿੱਤੇ ਅੰਦਰ ਕਮਰੇਾਂ ਚ ਸਾਰਾ ਕੁਝ ਹੋ ਰਿਹਾ ਗਲਤ ਹੈ ਅਸੀਂ ਕਹਿੰਦੇ ਆ ਇਹ ਸਤਾਤਹੀਨ ਗੱਲ ਹੈ ਜਹਦਾਰ ਜੀ ਇਸ ਗੱਲ ਤੇ ਨਾ ਪਾਓ ਕਾਲ ਤਖਤ ਸਾਹਿਬ ਦੀ ਮਰਿਆਦਾ ਬਹੁਤ ਵੱਡੀ ਹੈ ਇਸ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਬਣਾਇਆ ਹੋਇਆ ਤਖਤ ਹੈ ਤੇ ਉਹਨਾਂ ਦੀ ਕੀਤੀ ਹੋਈ ਇਹ ਸ਼ੁਰੂਆਤ ਹੈ ਉਹਨਾਂ ਨੇ ਜਦੋਂ ਸਾਡੇ ਤੇ ਪਾਬੰਦੀਆਂ ਸੀ ਵੀ ਤੁਸੀਂ ਦੋ ਕਿਰਪਾਨਾਂ ਇੱਕ ਕਿਰਪਾਨ ਵੀ ਨਹੀਂ ਪਾ ਸਕਦੇ ਤੁਸੀਂ ਸਿਰ ਤੇ ਪੱਗ ਨਹੀਂ ਬੰਨ੍ਹ ਸਕਦੇ ਕਲਗੀ ਨਹੀਂ ਲਾ ਸਕਦੇ ਇਹ ਮੁਗਲ ਰਾਜ ਨੇ ਸਾਡੇ ਤੇ ਪਾਬੰਦੀਆਂ ਸੀ ਪਰ ਗੁਰੂ ਹਰਗੋਬਿੰਦ ਸਾਹਿਬ ਨੇ ਉਸ ਤਖਤ ਉੱਤੇ ਬੈਠ ਕੇ ਕਿਹਾ ਵੀ ਅੱਜ ਇੱਕ ਨਹੀਂ ਮੈਂ ਦੋ ਕਿਰਪਾਨਾਂ ਪਹਿਨੂੰਗਾ ਇੱਕ ਮੀਰੀ ਦੀ ਇੱਕ ਪੀਰੀ ਤੇ ਇਹ ਸਾਡਾ ਸਿਧਾਂਤ ਹੈ ਅਸੀਂ ਤਾਂ ਲੜੇ ਆ ਪਰ ਤੁਸੀਂ ਇੱਕ ਛੋਟੀ ਜਿਹੀ ਹੁਕਮਰਾਨ ਜਿਹਦੇ ਪੱਲੇ ਕੁਝ ਨਹੀਂ ਜਿੱਦ ਲਈ ਮੰਨ ਲਓ ਕਿ ਸ਼੍ਰੋਮਣੀ ਕਮੇਟੀ ਜਿੱਤੇ ਚਾਰ ਬੰਦੇ ਦੀ ਗੱਲ ਮੰਉਂਦੇ ਆ ਤੁਸੀਂ ਉਹਦੇ ਮੋਹਰ ਲਾ ਕੇ ਕਿਉਂ ਇਹ ਗੱਲਾਂ ਕਰਦੇ ਆ ਅਸੀਂ ਤੁਹਾਨੂੰ ਬੇਨਤੀ ਕਰਨ ਲੱਗੇ ਆ ਕਿ ਤੁਸੀਂ ਤੁਹਾਡਾ ਰੁਤਬਾ ਬਹੁਤ ਵੱਡਾ ਆਪਣੇ ਰੁਤਬੇ ਨੂੰ ਪਛਾਣੋ ਆਪਣੇ ਰੁਤਬੇ ਦੀ ਜਿਹੜੀ ਮਰਿਆਦਾ ਕਾਇਮ ਰੱਖੋ ਔਰ ਉਸ ਮਰਿਆਦਾ ਤੇ ਰਹਿਤ ਇਸ ਬੰਦੇ ਨੇ ਜਿਹੜੇ ਗੁਨਾਹ ਕੀਤੇ ਆ ਹੁਣ ਇਹਦੇ ਗੁਨਾਹ ਦੀ ਗੱਲ ਕਰਦੇ ਆ ਇੱਕ ਗੱਲ ਬੜੀ ਸਪਸ਼ਟ ਹੈ ਕਿ ਜਿਹੜੇ ਦੋਸ਼ ਉਹਨਾਂ ਨੇ ਲਾਏ ਆ ਜਿਨ੍ਹਾਂ ਜਿਨ੍ਹਾਂ ਨੇ ਪਹਿਲਾਂ ਜਾ ਕੇ ਆਪਣੀ ਗਲਤੀ ਮੰਨੀ ਹੈ ਕਿ ਸਾਡੀ ਗਲਤੀ ਇੰਨੀ ਹੈ ਕਿ ਅਸੀਂ ਚੁੱਪ ਰਹੀ ਅਸੀਂ ਬੋਲੇ ਉਹਨਾਂ ਨੇ ਆਪਦੀ ਗਲਤੀ ਮੰਨੀ ਹੈ ਤੇ ਜਿਹੜੇ ਬੰਦੇ ਨੇ ਦਸਤਕਤ ਕਰਕੇ ਸੁਮੇਧ ਸੈਣੀ ਵਰਗੇ ਜ਼ਾਬਰ ਬੰਦੇ ਨੂੰ ਨਿਯੁਕਤ ਕੀਤਾ ਉਹ ਕਦੇ ਵੀ ਮੈਦੇ ਐਡਵੋਕੇਟ ਤਾਂ ਤੁਹਾਨੂੰ ਇਹ ਕਹਿੰਦਾ ਤੁਸੀਂ ਸਾਰੇ ਪੜੇ ਲਿਖੇ ਹੋ ਬਈ ਹੋਮ ਮਿਨਿਸਟਰ ਦੇ ਦਸਤਾਨ ਤੋਂ ਬਿਨਾਂ ਡੀਜੀਪੀ ਨਿਯੁਕਤ ਨਹੀਂ ਹੋ ਸਕਦਾ ਤੇ ਡੀਜੀਪੀ ਨਿਯੁਕਤ ਕੀਤਾ ਚਰਨਵੀਰ ਬਾਦਲ ਨੇ ਇਤੋਂ ਵੱਡੀ ਹੋਰ ਪ੍ਰਮਾਨ ਕੀ ਹੋ ਸਕਦਾ ਹੈ ਤੇ ਜਿਸ ਬੰਦੇ ਨੇ ਇੰਨੇ ਬੰਦੇ ਮਾਰੇ ਔਰ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਨਾਮ ਸੁਣ ਕੇ ਰਾਜੀ ਨਹੀਂ ਸੀ ਉਸ ਵਿਅਕਤੀ ਨੂੰ ਤੁਸੀਂ ਡੀਜੀਪੀ ਨੂੰ ਕੀਤਾ ਹੈ ਤੁਹਾਡੇ ਦੱਸਣਾ ਨਿਯੁਕਤ ਹੋਇਆ ਐਡਾ ਵੱਡਾ ਗੁਨਾਹ ਫਿਰ ਤੁਸੀਂ ਜੋ ਉੱਥੇ ਹੋਇਆ ਹੈ ਦੇਖੋ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜੇ ਗੱਦੀ ਨਹੀਂ ਸੀ ਮਿਲੀ ਅਸੀਂ ਲਿਖਿਆ ਪੱਤਰਕ ਵੀ ਲਿਖਿਆ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਨੂੰ ਜੇ ਗੱਦੀ ਨਹੀਂ ਸੀ ਮਿਲੀ ਜਦੋਂ ਪ੍ਰਕਾਸ਼ ਕੀਤਾ ਲੈ ਕੇ ਹਰਿਮੰਦਰ ਸਾਹਿਬ ਉਦੋਂ ਉਹਨਾਂ ਨੇ ਕਿਹਾ ਕਿ ਉਹਦੇ ਵਿੱਚ ਅੰਕਤ ਹੈ ਗੁਰੂ ਗ੍ਰੰਥ ਸਾਹਿਬ ਚੰਕਤ ਹੈ ਪੋਥੀ ਉਹਦਾ ਪੋਤੀ ਸੀ ਨਾ ਜੀ ਗੁਰੂ ਤੇਗਹਨ ਨੂੰ ਗੁਰੂ ਗਬੇ ਸਿੰਘ ਮਹਾਰਾਜ ਨੇ ਬਣਾਇਆ ਪੋਥੀ ਪਰਮੇਸ਼ਰ ਦਾ ਥਾ ਇਹ ਪਰਮੇਸ਼ਰ ਦੀ ਥਾ ਦੇ ਉੱਤੇ ਹੈ ਪਰਮੇਸ਼ਰ ਦਾ ਰੂਪ ਹੈ ਗੁਰੂ ਗ੍ਰੰਥ ਸਾਹਿਬ ਤੇ ਜਿਸ ਸਾਡਾ ਖੋਤੀ ਪੰਥਕ ਸਰਕਾਰ ਹੋਵੇ ਤੇ ਉਹਦੇ ਵਿੱਚ ਸਾਡੇ ਪਰਮੇਸ਼ਰ ਰੂਪੀ ਗੁਰੂ ਨੂੰ ਪੱਤਰੇ ਪਾੜ ਕੇ ਗਲੀਆਂ 'ਚ ਰੋਲਿਆ ਜਾਵੇ ਤੇ ਉਦੋਂ ਇਹ ਕਹਿਣ ਇਨਾਂ ਦਾ ਪਿਓ ਬਾਪ ਜਿਹੜਾ ਨਹੀਂ ਰਿਹਾ ਕੋਈ ਗੱਲ ਕਹਿੰਦਾ ਕਿ ਇੱਥੇ ਕੀੜੀ ਵੀ ਤੁਰਦੀ ਹੈ ਤਾਂ ਮੈਨੂੰ ਪਤਾ ਲੱਗ ਜਾਂਦਾ ਹੈ ਤੇ ਇੱਥੇ ਐਨਾ ਕੁਝ ਹੋ ਗਿਆ ਔਰ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਹੋ ਗਿਆ ਇਹਨਾਂ ਨੂੰ ਪਤਾ ਨਹੀਂ ਲੱਗਿਆ ਔਰ ਐਸਆਈਟੀ ਦਾ ਜਿਹੜਾ ਉਦੋਂ ਇਹਨਾਂ ਨੇ ਨੁਕਤ ਕੀਤਾ ਸੀ ਇਹਨਾਂ ਨੇ ਕੀਤਾ ਸੀ ਕਟਲਾ ਉਹ ਕਹਿ ਕੀ ਗਿਆ ਅਸੀਂ ਕਹਿੰਦੇ ਸੀ ਵੀ ਮੈਂ ਫੜ ਲੇ ਸਾਰੇ ਪਰ ਮੈਨੂੰ ਕਦੇ ਹੀ ਚੋਪੜਾ ਇਹਨਾਂ ਨੇ ਜਾਣ ਕੇ ਬਚਾਏ ਔਰ ਐਡੇ ਵੱਡੇ ਗੁਨਾਹ ਕਰਨ ਵਾਲੇ ਜਿਨ੍ਹਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਰੋੜਿਆ ਗੋਲੀ ਚਲਾ ਕੇ ਦੋ ਸਿੰਘਾਂ ਨੂੰ ਚੀਰ ਕੀਤਾ ਉਹ ਵੀ ਸਿੱਖਾਂ ਨੂੰ ਕਿਸੇ ਹੋਰ ਨੂੰ ਨਹੀਂ ਸਿੱਖ ਨੌਜਵਾਨਾਂ ਨੂੰ ਜਿਹੜੇ ਲੰਗਰ ਛਕਾਰੇ ਸੀ ਉਹਨਾਂ ਨੂੰ ਛੀਰ ਕੀਤਾ ਐਡੇ ਵੱਡੇ ਗੁਨਾਹ ਕਰਨ ਵਾਲਿਆਂ ਨੂੰ ਤੁਸੀਂ ਕਿਵੇਂ ਮਾਫ਼ ਕਰਦੇ ਹੋ ਇਹ ਭਾਵੇਂ ਮਾਂਝ ਨੇ ਜਾਓ ਕਰਨੇ ਕੁਝ ਜਾ ਨਹੀਂ ਅਸੀਂ ਰੋਜ਼ ਸੇਵਾ ਕਰਦੇ ਹਾਂ ਅਸੀਂ ਲੋਕ ਆਪ ਜਾਣੇ ਆਇਤ ਜਾਨੇ ਕਿਰਪਾ ਸਾਹਿਬ ਜਾਨੇ ਹੋਰ ਗੁਜਾਰੇ ਜਾਨੇ ਆ ਬਰਤਨ ਵੀ ਸਾਫ਼ ਕਰਦੇ ਹਾਂ ਰੋੜਿਆ ਖਾਣੇ ਦੀ ਵੀ ਜਾ ਕੇ ਸੇਵਾ ਕਰਦੇ ਹਾਂ ਬਹੁਤ سارے ਵਕੀਲ ਹੈ ਜਿਹੜੇ ਉੱਥੇ ਜਾ ਕੇ ਸੇਵਾ ਕਰਦੇ ਹਨ ਉਹ ਤਨਖਾਹ ਕਿਉਂ ਘਟਰੇ ਤੁਸੀਂ মিডিਆ ਰਾਹੀਂ ਅਪੀਲ ਕਰੋਗੇ ਜਾਂ ਮਿਲ ਕੇ ਵੀ ਆਓਗੇ ਨਹੀਂ ਅਸੀਂ ਪੱਤਰ ਉਹਨਾਂ ਨੂੰ ਭੇਜ ਦਿੱਤਾ ਹੈ ਇਹ ਬਾਈ ਉਹ ਭੇਜ ਦਿੱਤਾ ਉਹਨਾਂ ਨੂੰ ਠੀਕ ਹੈ ਤੇ ਅਸੀਂ ਅਕਾਲਾ ਜੇ ਤਖਤ ਸਰਦਮਮਾ ਸਾਹਿਬ ਜਰਜਰ ਨੂੰ ਆਪ ਦੇਣ ਜਾ ਰਹੇ ਹਾਂ ਆ ਤੁਹਾਡੀ ਪ੍ਰਸ਼ੰਸਾ ਹੁਸਨਬਾਦੀ ਆਪ ਦੇਣ ਜਾ ਰਹੇ ਹਾਂ ਤੇ ਤੁਹਾਡੇ ਰਾਈ ਜਿਹੜਾ ਹੈ ਅੱਜ ਸਭ ਤੋਂ ਵੱਡਾ ਜਿਹੜਾ ਯੋਗ ਹੈ মিডিਆ ਦਾ ਅਸੀਂ ਤੁਹਾਡੇ ਰਾਈ ਤਾਂ ਅਪੀਲ ਕਰਨੀ ਚਾਹੁੰਦੇ ਆ ਕਿ ਤੁਹਾਡੀ ਤੁਸੀਂ ਜੇ ਇਨੂੰ ਸਹੀ ਸਾਡੀ ਮਦਦ ਕਰੋ ਕੌਮ ਦੀ ਵੀ ਸਾਡੇ ਇੱਕ ਧਰਮ ਉੱਤੇ ਹਮਲੇ ਹੋਏ ਐ ਤੇ ਅੱਜ ਉਸ ਹਮਲਿਆਂ ਦਾ ਜਵਾਬ ਅਕਾਲ ਤਖਤ ਦੇ ਜਹੇਦਾਰਨ ਕਰ ਸਕਦੇ ਐ ਤੇ ਅਸੀਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਆਂ ਕਿ ਤੁਹਾਡੇ ਰਹੀਂ ਤੁਹਾਡੇ ਜੀ ਜਿਹੜਾ ਪੱਤਰ ਜਿਹੜਾ ਕਲਚਰ ਕਰ ਰਿਹਾ ਉਹਦਾ ਵਿਰੋਧ ਕਰ ਰਹੇ ਦੂਜੇ ਪਾਸੇ ਵੀ ਆਪ ਹੀ ਪੱਤਰ ਆਹੀ ਅਪੀਲ ਕਰ ਰਹੇ ਨਹੀਂ ਪੱਤਰ ਦਾ ਵਿਰੋਧ ਅਸੀਂ ਨਹੀਂ ਕੀਤਾ ਅਸੀਂ ਲਿਖਤੀ ਫੈਸਲਾ ਉਹਨਾਂ ਤੋਂ ਲਿਖਤੀ ਜਵਾਬ ਮੰਗਣਾ ਗਲਤ ਨਹੀਂ ਹੈ ਲੇਕਿਨ ਲਿਖਤੀ ਬੰਦ ਲਫਾਫੇ ਚ ਦੇਣਾ ਤੇ ਉਹਨੂੰ ਪਬਲਿਕਲੀ ਨਾ ਕਰਨਾ ਸੰਗਤ ਦੇ ਸਾਹਮਣੇ ਪੇਸ਼ ਨਾ ਕਰਨਾ ਇਹ ਸਾਡੇ ਸਲਾਮ ਦੇ ਅਸੀਂ ਇਹ ਨਹੀਂ ਕਹਿੰਦੇ ਅਸੀਂ ਅਜੇ ਉਹਨਾਂ ਨੂੰ ਅੱਜ ਮਿਲਣ ਜਾ ਰਹੇ ਹਾਂ ਫਿਰ ਅ ਬਖਸ਼ ਸਾਹਿਬ ਹਾਂਜੀ ਮਿਲਾਂਗੇ ਹਾਂ ਸਾਹਿਬ ਜੀ ਧੰਨਵਾਦ ਹਾਂ ਜੀ ਹਾਂਜੀ ਕੀ ਕਹਿਣਾ ਚਾਹਾਂ ਮੇਰੇ ਸਤਿ ਆਨੁਭੀ ਅੱਜ ਸਾਰੇ ਧੰਨਵਾਦ ਕਰਦਾ ਤੁਹਾਡਾ ਜੀ ਪ੍ਰੋਫੈਸਰ ਗੁਰਪ੍ਰੀਤ ਸਿੰਘ ਨੇ ਕਾਫੀ ਗੱਲਾਂ ਦੱਸ ਦਿੱਤੀਆਂ ਤੇ ਮੈਂ ਤਾਂ ਇਸ ਦਾ ਜਿਹੜਾ ਗ੍ਰਾਵਟ ਦਾ ਮੁੱਢ ਕਿਥੋਂ ਵੱਜਿਆ ਵੱਜਿਆ 1996 ਵਿੱਚ ਜਦੋਂ ਮੋਗਾ ਕਾਨਫਰੰਸ ਦੇ ਵਿੱਚ ਨਾ ਨੇ ਇੱਕ ਸ੍ਰੋਣੀ ਅਕਾਲੀ ਦਲ ਨੂੰ ਪినాਵੀ ਪਾਰਟੀ ਬਣਾਤਾ ਇਹ ਅਕਾਲ ਤਖਤ ਤੇ ਇੱਕ ਗੁਰਮਤੇ ਨਾਲ ਜਿਹੜੀ ਹੈਗੀ ਹੈ ਸਥਾਪਿਤ ਹੋਈ ਸੀ ਇਸ ਕਰਕੇ ਕੋਈ ਵੀ ਸਿਆਸੀ ਬੰਦਾ ਇਸ ਨੂੰ ਸ੍ਰੋਣੀ ਅਕਾਲੀ ਦਲ ਤੋਂ ਪినాਵੀ ਪਾਰਟੀ ਬਣਾ ਸਕਦਾ ਸਭ ਤੋਂ ਮੁੱਖ ਜਿਹੜਾ ਇੱਕ ਫੱਟਿਆ ਉਸ ਤੋਂ ਬਾਅਦ ਇਹਨਾਂ ਨੇ ਭਾਜਪਾ ਨਾਲ ਜਿਹੜਾ ਬਿਨਾਂ ਸ਼ਰਤ ਸਹਿਮਤੀ ਪਹਿਲਾਂ ਜਿੰਨਾ ਮੰਗਾਂ ਵਾਸਤੇ ਮੋਰਚੇ ਲਾਉਂਦੇ ਰਹੇ ਹਜ਼ਾਰਾਂ ਬੰਦਿਆਂ ਨੇ ਜਿਹੜਾ ਕਟੀਆਂ ਸੰਕੜੇ ਸ਼ਹਿਰ ਵੀ ਹੋਏ ਉਹ ਸਾਰਿਆਂ ਨੂੰ ਭੁਲਾ ਕੇ ਇੱਕ ਵੀ ਮੰਗ ਬੰਦਵਾਈਵੇਂ ਜਦੋਂ ਸੱਤਾ ਹੁੰਦੀ ਸੀ ਕਿਸੇ ਵੀ ਮੰਗ ਬਾਰੇ ਇਹਨਾਂ ਨੇ ਗੱਲ ਕੀਤੀ ਆ ਅੱਜ ਤਾਂ ਸੱਤਾ ਦਾ ਬਾਹਰ ਹੁੰਦੀ ਹੈ ਤੇ ਉਸ ਟਾਈਮ ਦੇ ਉੱਤੇ ਇਹ ਜਰੂਰ ਥੋੜਾ ਬਹੁਤ ਗਿਆਨ ਪਾਈ ਕਰਦੇ ਆ ਭਾਈ ਸੱਤਾ ਚਾ ਜਾਂਦੇ ਜਦੋਂ ਇਹ ਕਵਾ ਸਕਦੇ ਆ ਉਦੋਂ ਹੁੰਦੇ ਇਹ ਚੁੱਪ ਤੇ ਉਸ ਦਾ ਇੱਕ ਮਤਲਬ ਪਿੱਗੀ ਗੱਲ ਹੈਗੀ ਆ ਕਿ 1997 ਦੇ ਵਿੱਚ ਇਹ ਬਾਰੇ ਚੋਹ ਬੜਾ ਕੀਤਾ ਸੀ ਕਿ ਜੇ ਸਾਡੀ ਸਰਕਾਰ ਬਣ ਗਈ ਜਿਨ੍ਹਾਂ ਨੇ ਝੂਠੇ ਮੁਕਾਬਲੇ ਕੀਤੇ ਐ ਸਿੱਖ ਨੌਜਾਨ ਜਿਹੜੇ ਐ ਝੂਠੇ ਦੋਸ ਬੰਗਾਲੇ ਪਾਰੇ ਐ ਉਹਨਾਂ ਤੇ ਅਸੀਂ ਕੁਰਸੀਆਂ ਬਿਠਾ ਕੇ ਇਨਕਵਾਜੀ ਕਰਾ ਕੇ ਜੀ ਦੋਸ਼ੀਆਂ ਨੂੰ ਸਜ਼ਾ ਦੇਣਾ ਸੀ ਪਰ ਜਦੋਂ ਸਰਕਾਰ ਬਣ ਗਈ ਤਾਂ ਉਦੋਂ ਬਿਲਕੁਲ ਉਧਰ ਚੁੱਕੋਗੇ ਜੇ ਕੋਈ ਤੁਹਾਡੇ ਵਰਗਾ ਪੱਤਰ ਪੁੱਛ ਵੀ ਰੈਂਦਾ ਸੀਗਾ ਕਿ ਤੁਸੀਂ ਵਾਅਦਾ ਕੀਤਾ ਸੀ ਉਦੋਂ ਕਹਿੰਦਾ ਸੀ ਜੀ ਹੁਣ ਦਬੇ ਹੋਏ ਮੁੱਦੇ ਨਾ ਬਰਨੋ ਪਰ ਤੋਂ ਤੇ ਇਹ ਇਹਨੇ ਗਏ ਕਿ ਗੱਲ ਕਰਕੇ ਜਦ ਪਹੁੰਚਿਆ ਇਹ ਇਹ ਦੀ ਮਤਲਬ ਵਿਸ਼ਵਾਸ ਘਾਤ ਜਿਹੜਾ ਹੈਗਾ ਕੀ ਗੱਲ ਕਿਸੇ ਮੌਜੂਦਾ ਹਾਲਾਤਾਂ ਨੂੰ ਕਿਵੇਂ ਦੇਖ ਲੋ ਇਹ ਘੱਟਾ ਗ੍ਰਾਮ ਤੋਂ ਸਾਰਿਆਂ ਨੂੰ ਪਤਾ ਹੈ ਜੋ ਹੁਣ ਤੱਕ ਹੋ ਰਹੇ ਮੌਜੂਦਾ ਹਾਲਾਤਾਂ ਨੂੰ ਕਿਵੇਂ ਦੇਖਦੇ ਆ ਕਿ ਕੁਝ ਚੁੱਕ ਕੇ ਜਾਈ ਸਾਹਮਣੇ ਆ ਰਹੇ ਵੀ ਅਕਾਲੀਪੁਰ ਦੇ ਪੈਰ ਤੇ ਅਕਾਲੀਦਨ ਖੜਾ ਕਰਨ ਦੀ ਗੱਲ ਆ ਕੇ ਹਾਂਜੀ ਉਸ ਨੂੰ ਕਿਵੇਂ ਦੇਖ ਅਸੀਂ ਕਹਿ ਰਹੇ ਆ ਕਿ ਸਹੀਰ ਸਿੰਘ ਭਾਲ ਦੇ ਵਾਅਦੇ ਵਿੱਚ ਕਦੇ ਵੀ ਅਕਾਲੀਦਨ ਖੜਾ ਨਹੀਂ ਹੋ ਸਕਦਾ ਕਿਉਂਕਿ ਇਹਨਾਂ ਦੀ ਬਹੁਤ ਵੱਡੀਆਂ ਵੱੱਡੀਆਂ ਗਲਤੀਆਂ ਬਿਰਿਆ ਕੇ ਨਹੀਂ ਹੋ ਸਕਦਾ ਉਹ ਆਪਣੇ ਕਿਤੇ ਜੇ ਇਹਨਾਂ ਨੇ ਮਾਫ਼ ਕਰ ਦਿੱਤਾ ਆ ਤਾਂ ਸੁਭਾਵਨਾ ਇਹ ਹੀ ਹੈ ਤਾਂ ਇਸ ਸਮੇਂ ਤੇ ਕਾਨਫਰੰਸ ਕਰਨ ਦੀ ਲੋੜ ਪਈ ਹੈ ਪੱਤਰ ਲਿਖਣ ਦੀ ਲੋੜ ਪਈ ਹੈ ਕਿ ਜਿਸ ਤਰ੍ਹਾਂ ਬੰਦਲ ਖਾਫਜ ਦਿੱਤਾ ਹੈ ਪਹਿਲਾਂ ਵੱਡੇ ਬਾਦਲ ਨੇ ਜੋ ਪੱਤਰ ਲਿਖਿਆ ਸੀਗਾ ਆ ਕਾਲਪਤ ਦੇ ਜਥੇਦਾਰ ਨੂੰ ਉਹ ਤੁਸੀਂ ਸਾਰਿਆਂ ਨੇ ਪੜਿਆ ਹੋਣਾ ਉਹਦੇ ਚ ਇੱਕ ਵੀ ਗੱਲ ਨਹੀਂ ਹੈਗੀ ਨਾ ਤਾਂ ਇਹਨੇ ਆਪਣਾ ਕੋਈ ਗ੍ਰਾਂਥ ਤੋਲ ਕੀਤਾ ਨਾ ਕੋਈ ਹੋਰ ਦੱਸਿਆ ਇਹ ਇਹ ਉਹਨਾਂ ਨੂੰ ਅਗਾਹ ਕਰ ਦਿੱਤਾ ਕਿ ਇਹ ਹੁਣੇ ਤੋਂ ਦੇਖਦੇ ਵਿੱਚ ਇਸ ਤਰ੍ਹਾਂ ਦੀਆਂ ਆਮਕਿਆਸੀ ਜਿਹੜੀਆਂ ਤਰਨਾਵਾ ਹੋਰ ਵਾਪਸ ਸਕਦੀਆਂ ਜੇ ਤੁਹਾਨੂੰ ਮੁੱਖ ਮੰਤਰੀ ਨੂੰ ਪਤਾ ਵੀ ਹੋਰ ਵਾਪਸ ਸਕਦੀਆਂ ਤਾਂ ਉਹਨੂੰ ਵੀ ਪਤਾ ਹੈ ਕਿ ਕੌਣ ਕਰ ਰਿਹਾ ਤਾਂ ਉਹ ਇਹ ਮੈਂ ਮਤਲਬ ਕਿ ਉਹਨੇ ਉਹਨੂੰ ਰਸਤ ਕੀਤਾ ਜਿਹੜੇ ਕਰਨਾ ਚਾਹਦੇ ਸੀਗੇ ਜਦੋਂ ਇਹ ਪਤਾ ਸਿੱਖਿਆ ਪਿਛਲੇ ਦਿਨੀ ਐਮਪੀ ਨੇ ਜਿਹੜੇ ਸੰਗਠਾ ਆਪ ਹੀ ਬੋਲਕੋ ਕਰੀ ਕਰਤਿ ਸਿੰਘ ਉਹਨਾਂ ਵੱਲੋਂ ਨਵਾਂ ਕਾਲੀਗੱਲ ਅਮਰਪਾਲ ਦੀ ਰਿਵਾਈਜ਼ ਬਣਾਉਣ ਦੀ ਗੱਲ ਆ ਰਹੀ ਹੈ ਹਾਂ ਜੀ ਤੁਹਾਨੂੰ ਨਹੀਂ ਦੱਸਦਾ ਵੀ ਇਸ ਨਾਲ ਜਿਹੜੇ ਹੈਗੇ ਆ ਦੁਨੀਆ ਬਦਲ ਗਈਆਂ ਕਿ ਆਪਨੇ ਪਹਿਲੇ ਕਿੰਚੋ ਦਾ ਸਿਸਟਮ ਦੇ ਵਿੱਚ ਬਹੁਤ ਜ਼ਿਆਦਾ ਚੱਲਦਾ ਜਦੋਂ ਸਾਡਾ ਪਜੀਦਾ ਕਾਲੇ ਦਲ ਟੋਟਲੀ ਫੇਲ ਹੋ ਗਿਆ ਤਾਂ ਹਰ ਇੱਕ ਨੇ ਸੋਚਣਾ ਹੈ ਕਿ ਅਸੀਂ ਨਵਾਂ ਕਲੀਰ ਰਸਮ ਆਈਏ ਬੈਸੇ ਅੰਦਰ ਤਾਂ ਬੜੀ ਬਹੁਤ ਬਹੁਤ ਬਣਿਆ ਇਸ ਕਰਕੇ ਸਾਡੀ ਸੋਚ ਇਹ ਹੈ ਕਿ ਸਾਰੇ ਲੋਕਾਂ ਦੇ ਜਿਹੜਾ ਉਹ ਇਕੱਠੇ ਹੋ ਕੇ ਇੱਕ ਸੰਜਾ ਹੋਏ ਅਸੀਂ ਇਕੱਠੇ ਕਿਵੇਂ ਹੋਣਗੇ ਹਰ ਇੱਕ ਦੇਖੋ ਜੇ ਇਹ ਅਕਾਲ ਤਖਨੋਂ ਸਪਰੇਅ ਮੰਗਦੇ ਆ ਬਾਕੀਆਂ ਬੰਦਿਆਂ ਨੂੰ ਡਰਾਉਣ ਵਾਸਤੇ ਜਿਹੜਾ ਹਮੇਸ਼ਾ ਅਕਾਲ ਤਖਨ ਦਾ ਉਹ ਸਾਰਾ ਲੈਂਦੇ ਆ ਕਿਸ ਨੂੰ ਸ਼ੇਕ ਦਿੱਤਾ ਕਿਸ ਨੂੰ ਕੁਝ ਕਰ ਦਿੱਤਾ ਉਸ ਤਰ੍ਹਾਂ ਸੀ ਅਕਾਲ ਤਖਨ ਨੇ ਇਸ ਪੱਤਰ ਦੇ ਵਿੱਚ ਜਿਹੜੀ ਅਪੀਲ ਕੀਤੀ ਹੈ ਕਿ ਤੁਸੀਂ ਪਹਿਲੇ ਗੱਲ ਤੇ ਸਖੀਰ ਬਾਦਲ ਤੋਂ ਅਸਤੀਫਾ ਉਸ ਤੋਂ ਬਾਅਦ ਇੱਕ ਜਿਹੜਾ ਸਭ ਸਾਂਝਾ ਸਾਰੇ ਨੂੰ ਜਿਹੜਾ ਪ੍ਰਵਾਨ ਹੋਵੇ ਉਸ ਤਰ੍ਹਾਂ ਦੇ ਬੰਦੇ ਨੂੰ ਅਗਵਾਈ ਸੌਪੋ 10 ਸਾਲ ਇਨਾ ਇਹ ਮਤਲਬ ਕੋਈ ਇਲੈਕਸ਼ਨ ਨਾ ਲੜਦਾ ਵੀ ਕਿ ਉਹ ਜਿੰਨੇ ਵੀ ਪ੍ਰਜੋਗਿਆ ਅੱਗੇ ਮੰਗੇ ਕਿ ਆਪਣੀ ਚੋਣ ਨਾ ਲੜਾਂ ਹਾਂ ਚੋਣ ਨਾ ਲੜੇ ਕਿਉਂਕਿ ਚੋਣ ਲੜਨ ਵਾਸਤੇ ਸਾਨੂੰ ਸੌਦਾ ਕਰਨਾ ਪੈਂਦੀ ਜਿਹੜੀ ਚੋਣ ਲੜਨ ਵਾਸਤੇ ਕਰਗਰੀ ਲੋੜ ਪੈਂਦੀ ਹੈ ਚੋਣ ਲੜਨ ਵਾਸਤੇ ਸਾਨੂੰ ਰਾਵਾ ਸੋਮੇ ਲੋੜ ਪੈਂਦੀ ਹੈ ਤੇ ਉਦੋਂ ਫਿਰ ਸਿੱਖਾਂ ਨੂੰ ਤਾਂ ਕਹਿੰਦੇ ਵੀ ਇਹ ਤਾਂ ਪਰਥਕ ਪਾਰਟੀ ਆ ਸਾਨੂੰ ووٹ ਆਏਗੀ ਆਏਗੀ ਤੇ ਇਸ ਕਰਕੇ ਉਹਨਾਂ ਦੇ ਜਿਹੜੇ ਤੇ ਜਾਂਦੇ ਹੈ ਉਹਨਾਂ ਕੋਲ ਬਚ ਜਾਂਦੇ ਹੈ